ਆਮਦਨ ਤੋਂ ਪੰਜਾਹ ਫੀਸਦੀ ਵੱਧ ਕਰਜ਼ਾ ਚੜ ਗਿਆ ਹੈ। ਜੇ ਸੌ ਰੁਪਏ ਦੀ ਕਮਾਈ ਹੈ ਤੇ ਢਾਈ ਸੌ ਰੁਪਏ ਦਾ ਖਰਚਾ ਹੈ। ਹਰ ਮਹੀਨੇ ਤੁਸੀਂ ਕਰਜ਼ਾ ਚੜਾ ਚੜਾ ਕੇ, ਇਹ ਤਾਂ ਪਹਿਲੇ ਸਾਲ ਦਾ ਸੀਗਾ, ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆ ਹੈਗਾ। ਇਹ ਤੁਹਾਡੇ ਫੋਕੇ ਇਸ਼ਤਿਹਾਰਾਂ ਕਰਕੇ, ਜਿਹੜੀ ਤੁਹਾਡੀ ਫੋਕੀ ਗੱਲਾਂ ਹੈਗੀਆਂ, ਜਿਹਦੇ ਕਰਕੇ Punjab ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਇਹ ਤੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ। ਤੇ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ। ਅੱਗੇ ਹੀ Punjab 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈਕਸ ਦੇਸ਼ ਵਿੱਚ Punjab 'ਚ ਲੱਗਦਾ ਹੈ। ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਦਾ ਵਧਾਉਣ ਦਾ ਮਤਲਬ ਹਰ ਚੀਜ਼ 'ਚ ਮਹਿੰਗਾਈ ਵਧੂਗੀ, ਕਿਉਂਕਿ ਜਿਹੜਾ ਖਾਣ ਪੀਣ ਦਾ ਸਮਾਨ, ਰੋਜ਼ਾਨਾ ਦਾ ਸਾਬੁਨ, ਤੇਲ ਦੁਕਾਨਾਂ 'ਚ, ਟਰਾਂਸਪੋਰਟ ਵੀ ਵਧੂਗੀ ਪੈਟਰੋਲ ਡੀਜ਼ਲ ਵਧਣ ਦੇ ਨਾਲ। ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ, ਹੁਣ ਹੋਰ ਇਹਨਾਂ ਦੇ ਬੋਝ ਪਊਗਾ।
एस्टीमेट के हिसाब से बीस हजार करोड़ रुपए का अवैध रेता खनन चल रहा है। से बीस हजार करोड़ रुपए का अवैध रेता खनन चल रहा है।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ Punjab ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਪੰਜ ਸਤੰਬਰ ਦੋ ਹਜ਼ਾਰ ਚੌਵੀ ਨੂੰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਆਪਣੀ ਕੈਬਨਿਟ ਮੀਟਿੰਗ ਵਿੱਚ ਕੁਝ ਅਹਿਮ ਫੈਸਲੇ ਲਏ। ਪੈਟਰੋਲ ਡੀਜ਼ਲ ਉੱਪਰ ਵੈਟ ਵਧਾਇਆ ਗਿਆ। ਘਰੇਲੂ ਬਿਜਲੀ ਖਪਤਕਾਰਾਂ ਨੂੰ ਪਹਿਲੇ ਸੌ ਯੂਨਿਟ ਉੱਪਰ ਮਿਲਣ ਵਾਲੀ ਤਿੰਨ ਰੁਪਏ ਦੀ ਸਬਸਿਡੀ ਉਹ ਖਤਮ ਕਰ ਦਿੱਤੀ ਗਈ ਹੈ। ਇਹਨਾਂ ਫੈਸਲਿਆਂ ਨਾਲ ਉਹਨਾਂ ਦੀ ਸਰਕਾਰ ਹਰ ਸਾਲ ਲਗਭਗ ਪੱਚੀ ਸੌ ਕਰੋੜ ਦੇ ਕਰੀਬ ਇਕੱਠੇ ਕਰ ਲਵੇਗੀ। ਇਸ ਵਿਸ਼ੇ ਤੇ ਵਿਸਤਾਰ ਨਾਲ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, Punjab ਦੀ ਸੱਤਾ ਤੇ ਕਾਬਜ਼ ਕੱਟੜ ਇਮਾਨਦਾਰਾਂ ਦੀ ਸਰਕਾਰ, ਮਹਿਲਾਵਾਂ ਨੂੰ ਬੱਸਾਂ ਵਿੱਚ ਫ੍ਰੀ ਸਫ਼ਰ ਦੀ ਸਹੂਲਤ ਜਾਰੀ ਰੱਖਣ ਵਾਲੀ ਸਰਕਾਰ, ਚੋਣਾਂ ਤੋਂ ਪਹਿਲਾਂ ਬਿਨਾਂ ਸ਼ਰਤ ਅਤੇ ਚੋਣਾਂ ਤੋਂ ਬਾਅਦ ਸ਼ਰਤਾਂ ਲਾ ਕੇ ਤਿੰਨ ਸੌ ਯੂਨਿਟ ਬਿਜਲੀ ਮੁਫਤ ਦੇਣ ਵਾਲੀ ਸਰਕਾਰ, ਚੋਣਾਂ ਤੋਂ ਪਹਿਲਾਂ ਜੋ ਹਰ ਫਸਲ ਤੇ ਗਰੰਟਡ ਐਮ ਐਸ ਪੀ ਦਾ ਰੋਡ ਮੈਪ ਤਿਆਰ ਕਰੀ ਬੈਠੀ ਸੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ Punjab ਵਿੱਚ ਇਸ ਵੇਲੇ ਧੰਨ ਧੰਨ ਕਰਵਾ ਰਹੀ ਹੈ। ਅਖਬਾਰਾਂ ਵਿੱਚ ਛਪਦੇ ਇਸ਼ਤਿਹਾਰਾਂ, ਪੰਜਾਬੀ ਨਿਊਜ਼ ਚੈਨਲ ਦੀਆਂ ਖਬਰਾਂ ਪੀ ਟੀ ਸੀ ਨਿਊਜ਼ ਨੂੰ ਛੱਡ ਕੇ ਲਗਭਗ ਇਹੀ ਇਸ਼ਾਰਾ ਕਰਦੇ ਹਨ। ਹੁਣ ਤਾਂ ਭਾਰਤ ਭਰ ਦੇ ਹਿੰਦੀ ਨਿਊਜ਼ ਚੈਨਲ ਉੱਥੇ ਵੀ ਆਮ ਆਦਮੀ ਪਾਰਟੀ ਸਰਕਾਰ ਦੀ ਧੰਨ ਧੰਨ ਐਡਜ਼ ਰਾਹੀਂ ਦਰਸਾਈ ਜਾ ਰਹੀ ਹੈ। Punjab ਦੀ ਜਨਤਾ ਨੂੰ ਹਰ ਸਹੂਲਤ, ਟੋਪ ਦੀ ਫੈਸਿਲਿਟੀ ਲਗਭਗ ਮੁਫਤ।
ਇਹ ਇਸ਼ਤਿਹਾਰ ਆਮ ਆਦਮੀ ਪਾਰਟੀ ਦਾ ਭਾਰਤ ਦੀਆਂ ਹੋਰ ਸਟੇਟਾਂ ਵਿੱਚ ਪਰਸੈਪਸ਼ਨ ਬਣਾ ਰਹੇ ਹਨ ਕਿ Punjab ਵਿੱਚ ਇਸ ਵੇਲੇ ਉੱਨੀ ਸੌ ਸੰਤਾਲੀ ਤੋਂ ਬਾਅਦ ਆਪਣਾ ਗੋਲਡਨ ਟਾਈਮ, ਮਤਲਬ ਸਵਰਨਿਮ ਯੁੱਗ, ਉਹ ਪੰਜਾਬੀ ਪ੍ਰਾਪਤ ਕਰ ਚੁੱਕੇ ਹਨ ਆਮ ਆਦਮੀ ਪਾਰਟੀ ਦੀ ਗਵਰਨਰਸ਼ਿਪ ਦੇ ਤਹਿਤ। ਉਹ ਅੱਜ ਕੱਲ੍ਹ ਇਹ ਪ੍ਰਚਾਰ ਰਹੇ ਹਨ ਕਿ ਬਾਕੀ ਭਾਰਤ ਪਿਛੜਦਾ ਜਾ ਰਿਹਾ ਹੈ। ਕਿਉਂ? ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ। ਇਹੋ ਹੀ ਮੀਡੀਆ ਵਿੱਚ ਚਲਾਇਆ ਅਤੇ ਪ੍ਰਚਾਰਿਆ ਜਾ ਰਿਹਾ ਹੈ। ਸੱਚਾਈ ਸੱਚਾਈ ਉਹ ਪੰਜਾਬੀਆਂ ਤੋਂ ਵੱਧ ਕੌਣ ਜਾਣਦਾ ਹੈ ਦੋਸਤੋ? ਪੰਜਾਬੀ ਉਹ ਜਿਹੜੇ Punjab ਵਿੱਚ ਵੱਸਦੇ ਹਨ, ਭਾਰਤ ਦੀਆਂ ਦੂਸਰੀਆਂ ਸਟੇਟਾਂ ਜਾਂ ਵਿਦੇਸ਼ਾਂ ਵਿੱਚ ਵਸੇ ਹੋਏ ਪੰਜਾਬੀ, ਉਹਨਾਂ ਨੂੰ ਹੋ ਸਕਦਾ ਹੈ ਮੀਡੀਆ ਰਾਹੀਂ ਭਰਮਾ ਲਿਆ ਜਾਂਦਾ ਹੋਵੇਗਾ, ਪਰ Punjab ਵਿੱਚ ਵਸਣ ਵਾਲੇ ਪੰਜਾਬੀ ਪਰ ਪਰ Punjab ਵਿੱਚ ਵਸਣ ਵਾਲੇ ਪੰਜਾਬੀ ਦੋਸਤੋ, ਅਮੀਰ ਜਾਂ ਸੱਤਾ ਧਿਰ ਨਾਲ ਸੰਬੰਧਿਤ ਲੋਕਾਂ ਤੋਂ ਇਲਾਵਾ ਬਾਕੀ ਲੋਕ ਉਹ ਤਾਂ ਹੋਰ ਹੀ ਰਾਏ ਬਣਾਉਂਦੇ ਜਾ ਰਹੇ ਹਨ। ਹੁਣ ਸ਼ਾਇਦ ਸ਼ਾਇਦ ਗਲਤੀ ਕਰ ਲਈ ਹੈ। ਹੁਣ ਇਹ ਭਾਵ ਉਹਨਾਂ ਦੇ ਅੰਦਰ ਪੈਦਾ ਹੁੰਦਾ ਰਿਹਾ ਹੈ। ਪਰ ਪਿਛਲੀਆਂ ਅਕਾਲੀ ਸਰਕਾਰਾਂ ਹੋਣ ਜਾਂ ਕਾਂਗਰਸੀ ਸਰਕਾਰਾਂ, ਉਹਨਾਂ ਦੀਆਂ ਕਰਤੂਤਾਂ ਯਾਦ ਕਰਕੇ ਉਹ ਉਲਝ ਕੇ ਰਹਿ ਜਾਂਦੇ ਹਨ, ਜਿਨ੍ਹਾਂ ਤੋਂ ਤੰਗ ਆ ਕੇ ਇਹਨਾਂ ਨੇ ਇੱਕ ਪਾਸੜ VOTING ਕਰਕੇ ਇਹਨਾਂ ਨੂੰ ਸੱਤਾ ਸੌਂਪੀ ਸੀ। ਉਹ ਉਹ ਪਾਰਟੀ ਹੁਣ ਉਹਨਾਂ ਵਰਗੀ ਹੀ ਨਹੀਂ, ਸਗੋਂ ਉਹਨਾਂ ਤੋਂ ਵੀ ਸਿਰੇ ਦੀ ਨਿਕਲੀ ਹੈ। ਆਮ ਆਦਮੀ ਪਾਰਟੀ ਮੁੱਖ ਤੌਰ 'ਤੇ ਜਨਮੀ ਸੀ ਕਾਂਗਰਸ ਦੇ ਵਿਰੋਧ ਵਿੱਚੋਂ, ਕਾਂਗਰਸ ਦੀਆਂ ਗਲਤ ਨੀਤੀਆਂ, ਭ੍ਰਿਸ਼ਟਾਚਾਰ ਦੇ ਵਿਰੋਧ ਵਿੱਚੋਂ। ਅੱਜ ਕੱਲ੍ਹ ਉਹਨਾਂ ਨਾਲ ਹੀ ਗਲਵੱਕੜੀ ਘਿਓ ਖਿਚੜੀ ਹੋਣ ਲਈ ਇਹ ਕਿਵੇਂ ਤਰਲਿਓ ਮੱਛੀ ਹੋ ਰਹੇ ਹਨ, ਸਾਰੇ ਵੇਖ ਰਹੇ ਹਨ। ਸਭ ਹੈਰਾਨ ਹੋ ਕੇ ਵੇਖ ਰਹੇ ਹਨ ਕਿ ਰਾਜਨੀਤੀ ਵਿੱਚ ਲੋਕ ਕਿੰਨੇ ਬੇਸ਼ਰਮ ਹੁੰਦੇ ਹਨ। ਇੱਕ ਸੰਘਰਸ਼ ਦਾ, ਜੀ ਹਾਂ ਦੋਸਤੋ, ਇੱਕ ਸੰਘਰਸ਼ ਦਾ, ਇੱਕ ਉਮੀਦ ਦਾ ਇੰਜ ਖਤਮ ਹੋ ਜਾਣਾ ਬਹੁਤ ਹੀ ਦੁਖਦਾਈ ਹੁੰਦਾ ਹੈ, ਪਰ ਹੁਣ ਕੀਤਾ ਵੀ ਕੀ ਜਾ ਸਕਦਾ ਹੈ। ਬਾਕੀ ਰਹਿੰਦੇ ਢਾਈ ਸਾਲ ਇੰਜ ਹੀ ਭੁਗਤਣਾ ਪੈਣਾ ਹੈ ਪੰਜਾਬੀਆਂ ਨੂੰ। ਦੋਸਤੋ, ਇਹਨਾਂ ਨੇ ਪੰਜ ਸਤੰਬਰ ਦੋ ਹਜ਼ਾਰ ਚੌਵੀ ਨੂੰ Punjab ਸਰਕਾਰ ਦੀ ਕੈਬਨਿਟ ਮੀਟਿੰਗ ਵਿੱਚ ਤਿੰਨ ਅਹਿਮ ਫੈਸਲੇ ਲਏ। ਸਭ ਤੋਂ ਪਹਿਲਾ ਫੈਸਲਾ ਇਹਨਾਂ ਦਾ ਇਹ ਸੀ ਕਿ ਜੋ ਬਿਜਲੀ ਦੇ ਘਰੇਲੂ ਖਪਤਕਾਰ ਹਨ, ਉਹਨਾਂ ਨੂੰ ਸੌ ਯੂਨਿਟ ਉੱਪਰ ਮਿਲਦੀ ਜੋ ਤਿੰਨ ਰੁਪਏ ਦੀ ਸਬਸਿਡੀ ਸੀ, ਜੋ ਕਾਂਗਰਸ ਸਰਕਾਰ ਨੇ ਲਾਗੂ ਕੀਤੀ ਹੋਈ ਸੀ, ਉਹ ਉਹਨਾਂ ਨੇ ਵਾਪਸ ਲੈ ਲਈ ਹੈ। ਘਰੇਲੂ ਖਪਤਕਾਰ ਜੋ ਇੱਕ ਕਿਲੋਵਾਟ ਤੋਂ ਲੈ ਕੇ ਸੱਤ ਕਿਲੋਵਾਟ ਤੱਕ ਦੇ ਖਪਤਕਾਰ ਹਨ, ਉਹਨਾਂ ਨੂੰ ਪਹਿਲੇ ਸੌ ਯੂਨਿਟ 'ਤੇ ਹੁਣ ਤਿੰਨ ਰੁਪਏ ਸਬਸਿਡੀ ਨਹੀਂ ਮਿਲੇਗੀ। ਦੋਸਤੋ, ਪਹਿਲਾਂ ਸੌ ਯੂਨਿਟ 'ਤੇ ਤਿੰਨ ਰੁਪਏ ਸਬਸਿਡੀ ਮਿਲਦੀ ਸੀ, ਉਸ ਤੋਂ ਬਾਅਦ ਜੋ ਵੀ ਬਿੱਲ ਆਉਂਦਾ ਸੀ ਉਸਦੇ ਜਨਰਲ ਰੇਟ ਹੁੰਦੇ ਸਨ। ਮੌਜੂਦਾ ਸਰਕਾਰ ਦਾ ਕਹਿਣਾ ਹੈ ਕਿ ਇਸ ਫੈਸਲੇ ਕਰਕੇ Punjab ਸਰਕਾਰ ਨੇ ਲਗਭਗ ਪੰਦਰਾਂ ਸੌ ਕਰੋੜ ਰੁਪਏ ਦਾ ਬੋਝ ਜੋ ਉਹਨਾਂ ਉੱਪਰ ਪੈਂਦਾ ਸੀ ਉਹ ਬਚਾ ਲਿਆ ਹੈ। ਜਦੋਂ ਸ਼ਰਤਾਂ ਨਾਲ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਾ ਛੋਛਣਾ ਹੈ ਤਾਂ ਇਹ ਤਿੰਨ ਰੁਪਏ ਪ੍ਰਤੀ ਯੂਨਿਟ ਪਹਿਲੇ ਸੌ ਯੂਨਿਟ ਉੱਪਰ ਸਬਸਿਡੀ ਉਹ ਕਿਉਂ ਦਿੱਤੀ ਜਾਵੇ? ਉਹਨਾਂ ਨੇ ਆਪਣੇ ਪਹਿਲੇ ਫੈਸਲੇ ਵਿੱਚ ਇਹ ਤਿੰਨ ਰੁਪਏ ਪ੍ਰਤੀ ਯੂਨਿਟ ਜੋ ਪਹਿਲੇ ਸੌ ਯੂਨਿਟ ਉੱਪਰ ਮਿਲਦੀ ਸੀ, ਉਹ ਸਬਸਿਡੀ ਹੁਣ ਖਤਮ ਕਰ ਦਿੱਤੀ ਹੈ। ਇੰਜ ਸਰਕਾਰ ਦਾ ਦਾਅਵਾ ਹੈ ਕਿ ਉਹ ਲਗਭਗ ਅਠਾਰਾਂ ਸੌ ਕਰੋੜ ਰੁਪਏ ਬਚਾ ਕੇ ਸਰਕਾਰੀ ਖਜ਼ਾਨੇ ਨੂੰ ਭਰ ਲਵੇਗੀ।
ਦੂਜਾ Punjab ਸਰਕਾਰ ਦਾ ਅਹਿਮ ਫੈਸਲਾ ਸੀ ਕਿ ਪੈਟਰੋਲ ਅਤੇ ਡੀਜ਼ਲ 'ਤੇ ਜੋ ਵੈਟ ਲੱਗਦਾ ਹੈ, ਉਹ ਵਧਾ ਦਿੱਤਾ ਜਾਵੇਗਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਬਾਅਦ ਇੰਜ ਤੀਜੀ ਵਾਰ ਕੀਤਾ ਹੈ ਜਦੋਂ ਉਹਨਾਂ ਨੇ ਇੰਜ ਰੇਟ ਵਧਾਏ ਹਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਵੀ ਇਹਨਾਂ ਨੇ ਨੱਬੇ ਨੱਬੇ ਪੈਸੇ ਪ੍ਰਤੀ ਲੀਟਰ ਸੈੱਸ ਲਾਇਆ ਸੀ। ਇੰਜ ਪੈਟਰੋਲ ਉਸ ਵੇਲੇ ਨੱਬੇ ਅਤੇ ਡੀਜ਼ਲ ਬਾਨਵੇਂ ਪੈਸੇ ਮਹਿੰਗਾ ਕਰ ਦਿੱਤਾ ਗਿਆ ਸੀ। ਹੁਣ ਵੀ ਇਸ ਵਾਰ ਵੀ ਪੈਟਰੋਲ ਇਕਾਹਠ ਪੈਸੇ ਅਤੇ ਡੀਜ਼ਲ ਬਾਨਵੇਂ ਪੈਸੇ ਪ੍ਰਤੀ ਲੀਟਰ ਮਹਿੰਗਾ ਕਰ ਦਿੱਤਾ ਗਿਆ ਹੈ। ਹੁਣ ਦੋਸਤੋ, Punjab ਵਿੱਚ ਹਰਿਆਣਾ ਅਤੇ ਹਿਮਾਚਲ ਦੇ ਮੁਕਾਬਲੇ ਪੈਟਰੋਲ ਅਤੇ ਡੀਜ਼ਲ ਦੋਵੇਂ ਮਹਿੰਗੇ ਹਨ। ਤਕਰੀਬਨ ਦੋ ਰੁਪਏ ਤਰਤਾਲੀ ਪੈਸੇ ਅਤੇ ਦੋ ਰੁਪਏ ਬਹੱਤਰ ਪੈਸੇ ਦਾ ਫਰਕ ਹੈ ਆਪਣੇ ਗੁਆਂਢੀ ਸੂਬਿਆਂ ਨਾਲੋਂ। Punjab ਵਿੱਚ ਇਹ ਦੋਵੇਂ ਪੈਟਰੋਲ ਅਤੇ ਡੀਜ਼ਲ ਗੁਆਂਢੀ ਸੂਬਿਆਂ ਦੇ ਮੁਕਾਬਲੇ ਹੁਣ ਮਹਿੰਗੇ ਹੋ ਗਏ ਹਨ, ਜਦੋਂ ਕਿ Punjab ਵਿੱਚ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ। Punjab ਵਿੱਚ ਤਾਂ ਕਾਂਗਰਸ ਜਾਂ ਭਾਜਪਾ ਸ਼ਾਸਿਤ ਪ੍ਰਦੇਸ਼ਾਂ ਨਾਲੋਂ ਪੈਟਰੋਲ ਅਤੇ ਡੀਜ਼ਲ ਵਾਹਵਾ ਸਸਤਾ ਹੋਣਾ ਚਾਹੀਦਾ ਸੀ। ਪਰ ਇਸ ਦਾ ਕੀ ਨਤੀਜਾ ਕੱਢੀਏ ਦੋਸਤੋ, ਕੀ ਮੰਨੀਏ, ਕੌਣ ਜ਼ਿਆਦਾ ਖੂਨ ਨਿਚੋੜਦਾ ਹੈ ਲੋਕਾਂ ਦਾ, ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ? Punjab ਸਰਕਾਰ ਨੇ ਤੀਜੇ ਫੈਸਲੇ ਰਾਹੀਂ ਬੱਸ ਕਿਰਾਇਆ ਵੀ ਵਧਾ ਦਿੱਤਾ ਹੈ। ਲਗਭਗ ਤੇਈ ਪੈਸੇ ਪ੍ਰਤੀ ਯੂਨਿਟ ਇਸ ਦਾ ਵਾਧਾ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਹਿਣਾ ਹੈ ਕਿ ਇੰਜ ਕਰਕੇ ਉਹ ਲਗਭਗ ਡੇਢ ਸੌ ਕਰੋੜ ਰੁਪਏ ਦਾ ਟੈਕਸ ਸਰਕਾਰੀ ਖਜ਼ਾਨੇ ਵਿੱਚ ਪਾ ਲਵੇਗੀ। ਫਿਰ ਉਸ ਖਜ਼ਾਨੇ ਤੋਂ ਹੀ ਫ੍ਰੀ ਮਹਿਲਾਵਾਂ ਫਿਰ ਉਸ ਖਜ਼ਾਨੇ ਤੋਂ ਹੀ ਮਹਿਲਾਵਾਂ ਨੂੰ ਫ੍ਰੀ ਸਫ਼ਰ ਦੀ ਰਿਆਇਤ ਦਿੱਤੀ ਜਾਵੇਗੀ। ਮਤਲਬ ਜਿਹੜਾ ਵੀ ਮਰਦ ਸਰਕਾਰੀ ਬੱਸਾਂ ਵਿੱਚ ਸਫ਼ਰ ਕਰੇਗਾ, ਉਹ ਵਧਿਆ ਹੋਇਆ ਕਿਰਾਇਆ ਉਸ ਦਾ ਭੁਗਤਾਨ ਕਰੇਗਾ। ਕੀ ਗੱਲ ਦੋਸਤੋ, ਆਮ ਆਦਮੀ ਪਾਰਟੀ ਨੂੰ ਮਰਦਾਂ ਨੇ ਵੋਟਾਂ ਨਹੀਂ ਪਾਈਆਂ? ਸਿਰਫ ਮਹਿਲਾਵਾਂ ਜੋ ਫ੍ਰੀ ਸਫ਼ਰ ਦੀਆਂ ਹੱਕਦਾਰ ਹਨ, ਉਹਨਾਂ ਨੇ ਹੀ ਵੋਟਾਂ ਪਾ ਕੇ ਉਹਨਾਂ ਨੂੰ ਸੱਤਾ ਵਿੱਚ ਲਿਆਂਦਾ ਸੀ। ਦੋਸਤੋ, ਆਜੋ ਥੋੜ੍ਹਾ ਜਿਹਾ ਹੋਰ ਸੋਚ ਵਿਚਾਰ ਕਰਦੇ ਹਾਂ। ਦੋਸਤੋ, ਜਿਸ ਦੀ ਦਸ ਕਿੱਲੇ ਪੈਲੀ ਹੋਵੇ, ਉਸ ਘਰ ਦੀ ਔਰਤ ਜਾਂ ਕਿਸੇ ਵੱਡੇ ਸ਼ੋਰੂਮ ਵਾਲੇ ਘਰ ਦੀ ਧੀ ਭੈਣ ਔਰਤ, ਉਹ ਵੀ ਕਿਸੇ ਮਨਰੇਗਾ ਦਿਹਾੜੀ ਕਰਨ ਵਾਲੇ ਮਜ਼ਦੂਰ ਮਕੈਨਿਕ ਦੀ ਪਤਨੀ ਭੈਣ ਵਾਂਗੂ ਇਸ ਵੇਲੇ ਫ੍ਰੀ ਸਫ਼ਰ ਦੀ ਹੱਕਦਾਰ ਹੈ। ਪਰ ਮਰਦ ਪਰ ਮਰਦ ਉਸ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਮਰਦ ਹੋਣਾ ਗੁਨਾਹ ਹੋ ਗਿਆ ਲੱਗਦਾ ਹੈ। ਉਹ ਕਿਉਂ ਫ੍ਰੀ ਸਫ਼ਰ ਦਾ ਹੱਕਦਾਰ ਨਹੀਂ ਹੈ? ਦੋਸਤੋ ਦੋਸਤੋ ਜਿਹੜਾ ਮਰਦ ਡੇਢ ਦੋ ਕਿੱਲੇ ਦਾ ਮਾਲਕ ਹੈ, ਉਸ ਦੀ ਖੇਤੀ ਨਾਲ ਆਪਣਾ ਘਰ ਚਲਾਉਂਦਾ ਹੈ, ਉਸ ਦਾ ਉਹ ਖੁਦ ਜਾਂ ਉਸ ਦਾ ਪੁੱਤਰ ਜਾਂ ਹੋਰ ਦਿਹਾੜੀਦਾਰ ਮਿਸਤਰੀ, ਬੇਰੁਜ਼ਗਾਰ ਨੌਜਵਾਨ ਜਦੋਂ ਉਹ ਸਫ਼ਰ ਕਰਦੇ ਹਨ ਤਾਂ ਉਹ ਇਸ ਵਧੇ ਹੋਏ ਕਿਰਾਏ ਨਾਲ ਸਰਕਾਰ ਦਾ ਘਰ ਭਰਦੇ ਹਨ। ਆਖਰ ਉਹਨਾਂ ਨੂੰ ਵੀ ਕੰਮਕਾਜ, ਰਿਸ਼ਤੇਦਾਰੀ, ਹੋਰ ਕੰਮਾਂ ਲਈ ਦੂਰ ਦੁਰਾਡੇ ਥਾਵਾਂ 'ਤੇ ਸਫ਼ਰ ਕਰਨੇ ਹੀ ਪੈਂਦੇ ਹਨ ਅਤੇ ਉਹ ਬੱਸਾਂ ਵਿੱਚ ਸਫ਼ਰ ਕਰਦੇ ਹਨ। ਇੰਜ ਉਹ ਵਧੇ ਹੋਏ ਕਿਰਾਏ ਨੂੰ ਉਤਾਰ ਕੇ ਸਰਕਾਰ ਦਾ ਘਰ ਭਰਨਗੇ। ਫਿਰ ਸਰਕਾਰ ਮਹਿਲਾਵਾਂ ਦੀ ਫ੍ਰੀ ਸਫ਼ਰ ਵਾਲੀ ਸਹੂਲਤ ਉਹਨਾਂ ਕੋਲੋਂ ਵਸੂਲੇ ਟੈਕਸ ਰਾਹੀਂ ਹੀ ਇਹ ਸਰਕਾਰ ਮਹਿਲਾਵਾਂ ਦਾ ਫ੍ਰੀ ਸਫ਼ਰ ਜਾਰੀ ਰੱਖੇਗੀ। ਦੋਸਤੋ, ਜੇ ਸਕੂਟਰ ਮੋਟਰਸਾਈਕਲਾਂ 'ਤੇ ਜਾਣਾ ਹੋਵੇ ਤਾਂ ਵੀ ਮੁਸ਼ਕਲ ਹੈ, ਕਿਉਂਕਿ ਪੈਟਰੋਲ ਦਾ ਰੇਟ ਵਧਾਇਆ ਗਿਆ ਹੈ। ਸਰਕਾਰ ਨੂੰ ਵੱਧ ਰੇਟ 'ਤੇ ਟੈਕਸ ਸਰਕਾਰ ਨੂੰ ਵਧੇ ਹੋਏ ਰੇਟ 'ਤੇ ਟੈਕਸ ਭਰ ਕੇ ਹੀ ਤੁਸੀਂ ਕੰਮਾਂ ਕਾਜਾਂ ਜਾਂ ਰਿਸ਼ਤੇਦਾਰੀਆਂ 'ਤੇ ਜਾ ਸਕਦੇ ਹੋ। ਹੁਣ ਪੈਟਰੋਲ ਸਿਰਫ ਦੋਸਤੋ ਕਾਰਾਂ ਵਿੱਚ ਹੀ ਨਹੀਂ ਪੈਂਦਾ, ਗਰੀਬ ਆਦਮੀ ਦੇ ਆਵਾਜਾਈ ਦੇ ਸਾਧਨ ਸਕੂਟਰ, ਮੋਟਰਸਾਈਕਲ, ਉਹਨਾਂ ਵਿੱਚ ਵੀ ਪੈਟਰੋਲ ਪੈਂਦਾ ਹੀ ਹੈ। ਇਹ ਸਰਕਾਰ ਨੂੰ ਕੌਣ ਦੱਸੇ, ਕੌਣ ਸਮਝਾਵੇ? ਜਿਨ੍ਹਾਂ ਨੂੰ ਬੇਟੈਮੇ ਦੇਰ ਸਵੇਰੇ ਪ੍ਰਾਈਵੇਟ ਕੰਮਾਂ ਕਾਜਾਂ, ਨੌਕਰੀਆਂ 'ਤੇ ਜਾਣਾ ਪੈਂਦਾ ਹੈ, ਹੁਣ ਉਹ ਪੈਟਰੋਲ 'ਤੇ ਵਧੇ ਹੋਏ ਟੈਕਸ ਦਾ ਬੋਝ ਚੁੱਕਣਗੇ ਤਾਂ ਜੋ ਕਿ ਸਰਕਾਰ ਔਰਤਾਂ ਨੂੰ ਫ੍ਰੀ ਸਫ਼ਰ ਦੀ ਸਹੂਲਤ ਜਾਰੀ ਰੱਖੇ। ਮੁੱਕਦੀ ਗੱਲ ਦੋਸਤੋ, ਆਮ ਆਦਮੀ ਦੇ ਘਰੇਲੂ ਖਰਚ ਵਿੱਚ ਹੋਰ ਵੀ ਤੰਗੀ ਹੋਵੇਗੀ। ਦੋਸਤੋ, ਡੀਜ਼ਲ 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 ਦੀ ਕੀਮਤ ਵਧੀ ਹੈ। ਡੀਜ਼ਲ ਟਰੈਕਟਰਾਂ ਵਿੱਚ ਵੀ ਪੈਂਦਾ ਹੈ, ਪਾਣੀ ਦੇਣ ਲਈ ਲੱਗੇ ਇੰਜਣਾਂ ਵਿੱਚ ਵੀ ਡੀਜ਼ਲ ਹੀ ਪੈਂਦਾ ਹੈ। ਇੰਜ ਫਸਲ ਬੀਜਣ ਲੱਗੇ ਖੇਤ ਵਾਹੁਣਾ, ਤਿਆਰ ਕਰਨਾ, ਕੱਦੂ ਕਰਨਾ, ਸਭ ਟਰੈਕਟਰਾਂ ਨਾਲ ਹੀ ਤਾਂ ਹੁੰਦਾ ਹੈ, ਸਭ ਡੀਜ਼ਲ ਫੂਕ ਕੇ ਹੀ ਤਾਂ ਕੀਤਾ ਜਾਂਦਾ ਹੈ। ਇੰਜ ਖੇਤੀ ਖਰਚ ਵੀ ਵਧਿਆ ਜਾਂ ਨਹੀਂ, ਇਹ ਸੋਚਣਾ ਚਾਹੀਦਾ ਸੀ Punjab ਸਰਕਾਰ ਨੂੰ। ਹੁਣ ਤਾਂ ਵਾਢੀ ਵੀ ਕੰਬਾਈਨਾਂ ਨਾਲ ਹੁੰਦੀ ਹੈ ਦੋਸਤੋ, ਉੱਥੇ ਵੀ ਡੀਜ਼ਲ ਹੀ ਫੂਕ ਹੁੰਦਾ ਹੈ। ਰੇਟ ਪ੍ਰਤੀ ਕਿੱਲਾ ਵਾਢੀ ਦੇ ਵੱਧ ਹੀ ਜਾਣਗੇ, ਪਰ ਸਰਕਾਰ ਅਸੀਂ ਤਾਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਦੀ ਸਹੂਲਤ ਦੇ ਰਹੇ ਹਾਂ ਨਾ, ਇਹ ਪ੍ਰਚਾਰਦੀ ਅਤੇ ਪ੍ਰਸਾਰਦੀ ਰਹੇਗੀ। ਦੋਸਤੋ, ਡੀਜ਼ਲਾਂ ਦੀਆਂ ਵਧੀਆਂ ਕੀਮਤਾਂ ਹੋਰ ਕਈ ਥਾਵਾਂ ਉੱਪਰ ਵੀ ਪ੍ਰਭਾਵ ਪਾਉਣਗੀਆਂ। ਟਰੱਕਾਂ ਵਿੱਚ ਢੋ ਢੁਆਈ ਲਈ ਸਬਜ਼ੀਆਂ, ਅਨਾਜ, ਫਸਲਾਂ, ਫਲਾਂ। ਗੱਲ ਕੀ, ਜੇ ਟਰੱਕਾਂ ਦਾ ਭਾੜਾ ਵਧਿਆ ਤਾਂ ਇਹਨਾਂ ਦਾ ਅਸਰ ਸਬਜ਼ੀਆਂ, ਫਲਾਂ, ਅਨਾਜ, ਦਾਲਾਂ ਸਭ ਦੀ ਕੀਮਤ ਉੱਪਰ ਪਵੇਗਾ। ਦੋਸਤੋ, ਦਾਲਾਂ ਦੀਆਂ ਕੀਮਤਾਂ ਬੇਸ਼ੱਕ ਇੱਕ ਦੋ ਰੁਪਏ ਹੀ ਵਧਣ, ਪਰ ਸਬਜ਼ੀਆਂ ਉਹ ਤਾਂ ਪੰਜ ਸੱਤ ਰੁਪਏ ਆਮ ਹੀ ਵੱਧ ਜਾਂਦੀਆਂ ਹਨ ਜਦੋਂ ਕੁਝ ਵੀ ਇਹੋ ਜਿਹਾ ਹੁੰਦਾ ਹੈ। ਇੰਜ ਡੀਜ਼ਲ ਦੀ ਵਧੀ ਹੋਈ ਕੀਮਤ Punjab ਵਿੱਚ ਮਹਿੰਗਾਈ ਵਧਾ ਹੀ ਦੇਵੇਗੀ। ਇੰਜ Punjab ਸਰਕਾਰ ਦੇ ਇਹਨਾਂ ਫੈਸਲਿਆਂ ਦਾ ਆਮ ਆਦਮੀ ਦੀ ਗ੍ਰਹਿਸਥੀ ਉੱਪਰ ਸਿੱਧਾ ਅਸਰ ਪਵੇਗਾ। ਉਸ ਦੀ ਲਗਭਗ ਹੁਣ ਸਰਕਾਰ ਕਮਰ ਤੋੜਨ 'ਤੇ ਆ ਹੀ ਗਈ ਹੈ, ਜਦੋਂ ਕਿ ਦੂਜੇ ਪਾਸੇ ਉਸ ਦਾ ਦਾਅਵਾ ਅਸੀਂ ਸਭ ਕੁਝ ਫ੍ਰੀ, ਸਭ ਕੁਝ ਫ੍ਰੀ ਦੇ ਰਹੇ ਹਾਂ ਪੰਜਾਬੀਆਂ ਨੂੰ। ਹੁਣ ਜਿਨ੍ਹਾਂ ਨੂੰ ਬਿਜਲੀ ਦੇ ਬਿੱਲ ਆਉਣਗੇ, ਉਹ ਵਧੇ ਹੋਏ ਰੇਟ 'ਤੇ ਹੀ ਹੋਣਗੇ। ਹੁਣ ਪੁਰਾਣੀ ਤਿੰਨ ਰੁਪਏ ਪ੍ਰਤੀ ਯੂਨਿਟ ਵਾਲੀ ਸਬਸਿਡੀ ਜੋ ਘਰੇਲੂ ਖਪਤਕਾਰ ਨੂੰ ਮਿਲਦੀ ਸੀ ਪਹਿਲੇ ਸੌ ਯੂਨਿਟ ਉੱਪਰ, ਉਹ ਖਤਮ ਕਰ ਦਿੱਤੀ ਗਈ ਹੈ। ਇੰਜ ਅਗਲੀ ਵਾਰ ਜਦੋਂ ਬਿੱਲ ਆਵੇਗਾ ਤਾਂ ਉਹਨਾਂ ਨੂੰ ਵਧੇ ਹੋਏ ਰੇਟ ਦੇ ਉੱਪਰ ਹੀ ਭੁਗਤਾਨ ਕਰਨਾ ਪਵੇਗਾ। ਦੋਸਤੋ, ਗਰਮੀਆਂ ਵਿੱਚ ਕੂਲਰ, ਪੱਖੇ, ਪਾਣੀ ਦਾ ਇਸਤੇਮਾਲ ਵੱਧ ਹੀ ਜਾਂਦਾ ਹੈ। ਦੋਸਤੋ, ਇੰਜ ਬਿਜਲੀ ਦੇ ਯੂਨਿਟ ਤਿੰਨ ਸੌ ਲਗਭਗ ਪਾਰ ਕਰ ਹੀ ਜਾਂਦੇ ਹਨ। ਪਤਾ ਨਹੀਂ ਇਹ ਕੱਟੜ ਇਮਾਨਦਾਰ ਦੀ ਸਰਕਾਰ ਕਰ ਕੀ ਰਹੀ ਹੈ। ਪੜ੍ਹੇ ਲਿਖੇ ਕੱਟੜ ਇਮਾਨਦਾਰਾਂ ਦੇ ਟੋਲੀ ਦੇ ਸਰਦਾਰ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ, ਇਹਨਾਂ ਨੇ ਤਾਂ ਕਿਹਾ ਸੀ ਕਿ ਸਰਕਾਰ ਇਮਾਨਦਾਰ ਹੋਵੇ ਤਾਂ ਬਿਨਾਂ ਟੈਕਸ ਲਾਏ ਹੀ ਹਰ ਸਹੂਲਤ ਦੇ ਸਕਦੀ ਹੈ। ਹੁਣ ਇਹਨਾਂ ਦੀ ਇਮਾਨਦਾਰੀ ਨੂੰ ਕੀ ਹੋਇਆ?
एक एस्टीमेट के हिसाब से बीस हजार करोड़ रुपए का अवैध रेता खनन चल रहा है। आम आदमी पार्टी की सरकार बनेगी, इस रेता अवैध रेता खनन को बंद करेंगे और जो अवैध रेता खनन का पैसा आज नेताओं की जेब में जा रहा है, वो पैसा महिलाओं की जेब में जाया करेगा, एक एक हजार रुपए जो हम महिलाओं को दे रहे हैं। एस्टिमेट के हिसाब से बीस हजार करोड़ रुपए का अवैध रेता खनन चल रहा है। से बीस हजार करोड़ रुपए का अवैध रेता खनन चल रहा है।
ਇਹ ਤਾਂ ਰੇਤੇ ਬਜਰੀ ਵਿੱਚੋਂ ਹੀ, ਉਸ ਪਾਲਿਸੀ ਵਿੱਚੋਂ ਹੀ ਸਾਲਾਨਾ ਹਜ਼ਾਰਾਂ ਕਰੋੜ ਸਿਰਫ ਇਮਾਨਦਾਰੀ ਨਾਲ ਟੈਕਸ ਇਕੱਠਾ ਕਰਕੇ ਵਿਖਾਉਣ ਦਾ ਦਾਅਵਾ ਕਰਦੇ ਸਨ ਕਿ ਜੇ ਸਾਨੂੰ ਸੱਤਾ ਦਿੱਤੀ ਜਾਵੇ ਤਾਂ ਅਸੀਂ ਇਸ ਵਿੱਚੋਂ ਹੀ ਇੰਨਾ ਰੈਵਨਿਊ ਪ੍ਰਾਪਤ ਕਰ ਲਵਾਂਗੇ। ਇਹ ਕੱਟੜ ਇਮਾਨਦਾਰ ਹੋਣ ਦਾ ਦਾਅਵਾ ਕਰਦੇ ਅਤੇ ਪ੍ਰਚਾਰਦੇ ਨੇ। ਫਿਰ ਇਹਨਾਂ ਟੈਕਸਾਂ ਦਾ ਜਨਤਾ 'ਤੇ ਬੋਝ ਪਾ ਕੇ ਸਿਰਫ ਪੱਚੀ ਸੌ ਕਰੋੜ ਰੁਪਏ ਇੰਨਾ ਇਕੱਠਾ ਕਰਨ ਲਈ ਇੰਨੇ ਟੈਕਸ ਲਾਏ ਗਏ ਹਨ। ਪਰ ਦੋਸਤੋ, ਉਹ ਰੇਤ ਬਜਰੀ ਤੇ ਟੈਕਸ ਜੋ ਹਜ਼ਾਰਾਂ ਕਰੋੜ ਇਹਨਾਂ ਨੇ ਇਮਾਨਦਾਰੀ ਕਰਕੇ ਇਕੱਠੇ ਕੀਤੇ ਹੋਣੇ ਜਾਂ ਇਕੱਠੇ ਕਰਨੇ ਹਨ, ਉਹ ਕਿੱਥੇ ਗਏ ਹਨ? ਗਰੀਬ ਆਦਮੀ ਉੱਪਰ ਬੋਝ ਪਾਇਆ ਗਿਆ ਹੈ। ਮਾੜਾ ਮੋਟਾ ਆਮ ਆਦਮੀ ਵੀ ਹੁਣ ਬੱਸਾਂ ਵਿੱਚ ਸਫ਼ਰ ਕਰਨ ਲੱਗੇ ਦੋ ਵਾਰੀ ਸੋਚੇਗਾ ਕਿ ਕਿਰਾਇਆ ਇੰਨਾ ਹੈ, ਆਉਣ ਜਾਣ ਵਿੱਚ ਇੰਨਾ ਕਿਰਾਇਆ ਖਰਚ ਹੋ ਜਾਵੇਗਾ। ਸਕੂਟਰ ਮੋਟਰਸਾਈਕਲਾਂ ਦਾ ਪੈਟਰੋਲ ਉਹ ਵੀ ਤਾਂ ਮਹਿੰਗਾ ਹੋਇਆ ਹੈ ਨਾ, ਖਾਸ ਕਰ ਹਿਮਾਚਲ ਹਰਿਆਣੇ ਦੇ ਮੁਕਾਬਲੇ Punjab ਵਿੱਚ। ਦੋਸਤੋ, ਤੁਹਾਡਾ ਕੀ ਮੰਨਣਾ ਹੈ, ਆਮ ਆਦਮੀ ਪਾਰਟੀ Punjab ਵਿੱਚ ਕਾਂਗਰਸ ਜਾਂ ਅਕਾਲੀਆਂ ਦੇ ਬਰਾਬਰ ਇਸ ਵੇਲੇ ਆ ਕੇ ਖੜ੍ਹੀ ਹੋ ਚੁੱਕੀ ਹੈ ਆਪਣੇ ਕੰਮਾਂ ਕਾਜਾਂ ਰਾਹੀਂ, ਜਾਂ ਹਾਲੇ ਵੀ ਥੋੜ੍ਹਾ ਫਰਕ ਹੈ, ਜਿਨ੍ਹਾਂ ਤੋਂ ਦੁਖੀ ਹੋ ਕੇ ਤੁਸੀਂ ਤੰਗ ਆ ਕੇ ਪੰਜਾਬੀਆਂ ਨੇ ਇਹਨਾਂ ਨੂੰ ਸੱਤਾ ਸੌਂਪੀ ਸੀ? ਤੁਸੀਂ ਕਮੈਂਟ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।